ਸਤਿ ਸ੍ਰੀ ਅਕਾਲ ਦੋਸਤੋ, ਅੱਜ ਆਪਾਂ ਰਾਏਤਰਾਣੀ ਪਹੁੰਚੇ ਹੋਏ ਹਾਂ ਬਾਈਆਂ ਕੋਲ। ਇਹਨਾਂ ਨੇ ਦੇਖੋ ਆ ਹਲਦੀ ਵਾਲੀ ਮਸ਼ੀਨ ਵੀ ਲਿਆਂਦੀ। ਪਹਿਲਾਂ ਤਾਂ ਇਹ ਹਲਦੀ ਨੂੰ ਉਗਾਉਂਦੇ ਉਗਾਉਂਦੇ ਸੀਗੇ, ਪਰ ਹੁਣ ਇਹਨਾਂ ਨੇ ਨਵਾਂ ਕੰਮ ਸਟਾਰਟ ਕੀਤਾ ਹੈ ਵੀ ਹਲਦੀ ਨੂੰ ਪੀਸ ਕੇ ਪੈਕਿੰਗ ਕਰਕੇ ਵੀ ਤੁਹਾਡੇ ਘਰਾਂ ਤੱਕ ਪਹੁੰਚੂਗੀ। ਤੇ ਆਜੋ ਆਪਾਂ ਬਾਈ ਨਾਲ ਗੱਲਬਾਤ ਕਰਦੇ ਹਾਂ। ਸਵਾਗਤ ਹੈ ਬਾਈ ਜੀ ਪੇਜ ਤੇ, ਤੇ ਦੱਸਿਓ ਜੀ।
ਧੰਨਵਾਦ ਜੀ। ਅਹ ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਮਨੀ ਫਾਰਮ ਸਤੱਤਰ ਤੋਂ, ਤੇ ਅਸੀਂ ਜੀ ਹਲਦੀ ਆਪਦੇ ਬਾਗ ਦੇ ਵਿੱਚ ਲਗਾਇਆ ਕਰਦੇ ਸੀ ਪਹਿਲਾਂ ਦੋ ਸਾਲ ਤੋਂ, ਤੇ ਸਾਡਾ ਬੀਜਾਂ ਦਾ ਕੰਮ ਹੈਗਾ, ਪਨੀਰੀਆਂ ਦਾ ਕੰਮ ਹੈਗਾ, ਤੇ ਬੀਜ ਦੇ ਰੂਪ 'ਚ ਅਸੀਂ ਹਲਦੀ ਵੇਚ ਦਿੰਦੇ ਸੀ।
ਅੱਛਾ ਜੀ, ਠੀਕ ਹੈ ਜੀ,
ਤੇ ਹੌਲੀ ਹੌਲੀ ਸਾਡੇ ਲਈ ਡਿਮਾਂਡ ਆਈ ਵੀ ਤੁਸੀਂ ਇਹਨੂੰ ਪੀਸੋ, ਸਾਨੂੰ ਸ਼ੁੱਧ ਹਲਦੀ ਨਹੀਂ ਮਿਲਦੀ, ਉਹ 'ਚ ਮਿਲਾਵਟ ਮਿਲਦੀ ਆ।
ਠੀਕ ਹੈ ਜੀ। ਹਾਂ ਚਲੋ, ਕਿਵੇਂ ਉੱਥੋਂ ਲੈ ਕੇ ਜਾਂਦੇ ਹੋਣੇ, ਉਹ ਰਸਤੇ 'ਚ ਚਲੋ ਮਿਕਸਿੰਗ ਵਗੈਰਾ ਹੋ ਜਾਂਦੀ ਹੈ ਨਾ।
ਹਾਂਜੀ ਹਾਂ, ਹਾਂਜੀ ਹਾਂ।
ਠੀਕ ਹੈ ਜੀ।
ਤੇ ਫਿਰ ਅਸੀਂ ਇਹ ਯੂਨਿਟ ਲਾਤਾ, ਹੁਣ ਪ੍ਰੋਸੈਸਿੰਗ ਦਾ ਯੂਨਿਟ ਇਹ ਪੀਸਣ ਵਾਲਾ ਹੈ ਜੀ।
ਅੱਛਾ ਜੀ, ਠੀਕ ਹੈ ਜੀ,
ਤੇ ਇਹ ਮਸ਼ੀਨ ਪਾਲਿਸ਼ ਕਰਦੀ ਹੈ, ਯਾਨੀ ਕਿ ਉੱਪਰੋਂ ਉਤਾਰਦੀ ਜਦੋਂ ਬਾਲ ਕੇ ਆਪਣਾ ਕਾਲਾ ਛਿਲਕਾ ਹੋ ਜਾਂਦਾ, ਤੇ ਪੀਸ ਕੇ ਫਿਰ ਅਸੀਂ ਆਪਦੀ ਦੁਕਾਨ ਦੇ ਉੱਤੇ ਪੈਕਿੰਗ ਰੱਖ ਕਰਕੇ ਵੇਚਦੇ ਹਾਂ ਜੀ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਕਿਹੜੀ ਹਲਦੀ ਪੀਸਦੇ ਹੋ ਤੁਸੀਂ ਪੈਸੇ?
ਇਹ ਪੰਜਾਬ ਨੰਬਰ ਦੋ ਹੈ ਜੀ, ਯੂਨੀਵਰਸਿਟੀ ਦੀ ਵੈਰਾਈਟੀ ਹੈ, ਪੀ ਏ ਯੂ ਲੁਧਿਆਣਾ ਦੀ।
ਅੱਛਾ ਜੀ, ਲੁਧਿਆਣੇ ਦੀ ਵੈਰਾਈਟੀ ਹੈ ਕਿਹੜੀ ਤੁਸੀਂ ਬੀਜ ਅਹ ਪੀਸਦੇ ਹੋ ਤੇ ਪੈਕਿੰਗ ਵਗੈਰਾ ਕਰਕੇ?
ਹਾਂਜੀ, ਬੀਜ ਕੇ ਪੀਸਦੇ ਹਾਂ, ਪੈਕਿੰਗ ਕਰਕੇ ਅਸੀਂ ਆਪਦੇ ਆਊਟਲੈਟ ਬਣਾਇਆ ਹੋਇਆ ਸਾਡਾ, ਉੱਥੇ ਅਸੀਂ ਸਮਾਨ ਸਾਰਾ ਵੇਚਦੇ ਹਾਂ।
ਠੀਕ ਹੈ। ਉਹ ਕਿਹੜੀ ਕੋਈ ਪੰਜਾਬ 'ਚ ਹੈਗੇ ਸ਼ਾਪ ਕਿਹੜੇ ਵੀ ਆਪਾਂ ਖਰੀਦ ਸਕੀਏ ਕਿਤੋਂ ਤੋਂ?
ਨਹੀਂ, ਹਾਲੇ ਅਸੀਂ ਇਹ ਕੰਮ ਅਸੀਂ ਇਸ ਸਾਲ ਹੀ ਸ਼ੁਰੂ ਕਰਿਆ, ਹਾਲੇ ਦੋ ਮਹੀਨੇ ਹੋਏ ਨੇ ਸਾਨੂੰ। ਇਹ ਸਾਡੇ ਫਾਰਮ ਦੇ ਉੱਤੇ ਹੀ ਤੁਹਾਨੂੰ ਮਿਲੂਗੀ, ਜਾਂ ਅਸੀਂ ਆਨਲਾਈਨ ਡਿਲੀਵਰੀ ਵੀ ਕਰਦੇ ਹਾਂ, ਜਿਸ ਨੇ ਮੰਗਾਉਣੀ ਹੋਵੇ ਘਰੇ।
ਅੱਛਾ ਅੱਛਾ, ਦੋ ਕੁ ਮਹੀਨੇ। ਠੀਕ ਠੀਕ ਹੈ,
ਢਾਈ ਸੌ ਰੁਪਏ ਕਿਲੋ ਇਹਦਾ ਰੇਟ ਆ, ਤੇ ਸਾਡੀ ਆਨਲਾਈਨ ਜਾ ਰਹੀ ਆ ਪਹਿਲਾਂ।
ਠੀਕ ਹੈ, ਠੀਕ ਹੈ।
ਹਾਂਜੀ।
ਤੇ ਦੋਸਤੋ ਬਾਈ ਦਾ ਨੰਬਰ ਆਪਾਂ ਮੈਂਸ਼ਨ ਕਰ ਦਾਂਗੇ ਥੱਲੇ, ਜੇ ਕਿਸੇ ਵੀਰ ਭਾਈ ਨੂੰ ਚਾਹੀਦੀ ਹੈ ਤਾਂ ਬਾਈ ਲਵੇ ਪਹੁੰਚ ਵੀ ਸਕਦੇ ਹੋ ਤੁਸੀਂ ਤੇ ਫੋਨ ਕਰਕੇ ਮੰਗਵਾ ਵੀ ਸਕਦੇ ਹੋ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਸ਼ੇਅਰ ਐਂ ਕਰ ਦਿਓ ਕਿਉਂਕਿ ਇਹ ਜਿਹੜੀ ਸ਼ੁੱਧਤਾ ਚੀਜ਼ ਹੈ ਇਹ ਕਿਤੇ ਨਹੀਂ ਮਿਲਦੀ ਹੈਗੀ ਆਪਾਂ ਨੂੰ ਬਾਜ਼ਾਰ 'ਚ, ਕਿਉਂ ਬਾਈ ਆਪੇ ਪੈਦਾ ਕਰਦੇ ਨੇ, ਆਪੇ ਪੀਸਦੇ ਨੇ, ਆਪੇ ਪੈਕਿੰਗ ਕਰਦੇ ਨੇ, ਆਪਦੀ ਅੱਖਾਂ ਦੇ ਸਾਹਮਣੇ ਸਾਰਾ ਕੁਝ ਹੁੰਦਾ ਹੈ। ਤੇ ਇਹ ਚੀਜ਼ ਤੁਸੀਂ ਇਹਨਾਂ ਤੋਂ ਲੈ ਸਕਦੇ ਹੋ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟ ਕਰਕੇ ਆਪੋ ਆਪਣੀ ਰਾਏ ਜ਼ਰੂਰ ਦਿਓ। ਧੰਨਵਾਦ।